ਪ੍ਰਥਮ ਭਗਉਤੀ ਸਿਮਰ ਕੈ ਗੁਰੂ Nanak ਲਈ ਧਿਆਏ।
ਦੇਖੋ, ਉਹ ਕਹਿੰਦੇ ਨੇ ਸਭ ਤੋਂ ਪਹਿਲਾਂ ਮੈਂ ਭਗਉਤੀ ਸਿਮਰੀ ਹੈ, ਪ੍ਰਥਮ ਭਗਉਤੀ ਸਿਮਰ ਕੈ। ਪਹਿਲਾਂ ਮੈਂ ਸਭ ਤੋਂ ਭਗਉਤੀ ਸਿਮਰ ਲਈ, ਚੰਡੀ ਪ੍ਰਗਟ ਕਰ ਲਈ, Gurmat ਪ੍ਰਗਟ ਕਰ ਲਈ, Gurmat ਦੀ ਸਿੱਖਿਆ ਲੈ ਲਈ। ਕਿਹੜੀ Gurmat, ਕਿਹੜੀ ਭਗਉਤੀ ਸਿਮਰੀ ਹੈ? Guru Nanak ਲਈ ਧਿਆਏ, ਜਿਹੜੀ Guru Nanak ਨੇ ਧਿਆਈ ਸੀ, ਪ੍ਰਗਟ ਕੀਤੀ, ਉਹੀ ਪ੍ਰਗਟ ਮੈਂ ਕਰੀ ਆਪਣੇ 'ਚ, ਉਹੀ ਸਿਮਰੀ ਹੈ ਮੈਂ ਵੀ। ਸਿਮਰ ਮਲਾਈ ਕਾਲ ਕਾ ਮਨਾਈ ਕਾਲ ਕਾ ਖੰਡੇ ਦੀ ਬੇਲਾ, ਖੰਡੇ ਦੀ ਧਾਰ, ਬੇਲਾ ਧਾਰ ਨੂੰ ਕਹਿੰਦੇ ਨੇ। ਉਹੀ Gurmat ਮੈਂ ਜਿਹੜੀ ਸੀ ਨਾ ਭਗਉਤੀ, ਭਗਉਤੀ ਭਗਤੀ ਭਗਵੰਤ ਕਾ ਰੰਗ, ਉਹੀ Nanak ਜਿਹੜੀ ਧਿਆਨ ਚ ਆਈ ਸੀ ਨਾ Kabir ਤੇ ਬਾਅਦ, ਭਗਤਾਂ ਦੇ ਬਾਅਦ, ਉਹੀ ਮੈਂ ਸਿਮਰੀ ਹੈ, ਮੈਂ ਸਿਮਰੀ ਹੈ। ਉਹਨੇ ਧਿਆਈ ਸੀ, ਫਰਕ ਹੈ ਦੋਵਾਂ 'ਚ। ਧਿਆਈ ਉਹਨੇ ਜਿਹਨੇ ਪ੍ਰਗਟ ਕੀਤੀ ਹੈ। ਮੈਂ ਪ੍ਰਗਟ ਕੀਤੀ ਹੋਈ, ਮੈਂ ਉਹ ਅੱਗ ਜਿਹੜੀ ਆਲਰੇਡੀ ਸੀ ਬਲਦੀ, ਉਹ ਚੋਂ ਲੈ ਕੇ ਆਪਣੇ ਅੰਦਰ ਚਾਨਣ ਕੀਤਾ। ਮੈਂ ਪ੍ਰਗਟ ਨਹੀਂ ਕੀਤੀ ਹੈ, ਪ੍ਰਗਟ ਉਹਨੇ ਕੀਤੀ ਸੀ Nanak ਨੇ। Kabir ਨੇ ਪ੍ਰਗਟ ਕੀਤੀ, ਸੰਸਾਰ ਨੂੰ ਦੱਸੀ ਸੀ। Kabir ਦੀਨੀ ਸੰਸਾਰ ਕੋ, Kabir ਨੇ ਪ੍ਰਗਟ ਕੀਤੀ ਸੀ, ਧਿਆਈ ਸੀ ਪਹਿਲਾਂ, ਸਮਝੇ ਨਹੀਂ? ਪਹਿਲਾਂ Nanak ਦੇ ਧਿਆਨ ਚ ਆਈ ਸੀ ਵੀ ਗੱਲ ਕੀ ਹੈ। Nanak ਨੇ ਜਿਹੜੀ ਬੁੱਝੀ ਸੀ, ਧਿਆਈ ਤਾਂ ਉਹਨੇ ਬੁੱਝੀ ਸੀ। ਇਹ ਵਿਚਾਰਧਾਰਾ Nanak ਨੇ ਬੁੱਝੀ, ਭਗਤਾਂ ਦੀ ਬਾਣੀ ਸੀ ਨਾ ਉਹਨਾਂ ਕੋਲ, ਬੁੱਝ ਲਈ ਵੀ ਗੱਲ ਤਾਂ ਅਸਲ ਚਾਹ ਹੈ। ਲੋਕ ਫਿਰ ਉਲਟੇ ਰਾਹ ਪੈ ਗਏ ਸੀ, ਅੱਜ ਉਲਟੇ ਰਾਹ ਪਏ ਹੋਏ ਨੇ, ਅੱਜ ਨਹੀਂ ਪਏ ਹੋਏ। ਅੱਜ ਕੌਣ ਜਾਣਦਾ Gurbani ਕੀ ਕਹਿੰਦੀ ਹੈ? ਕੋਈ ਨਹੀਂ ਜਾਣਦਾ। ਜੋ ਮਰਜ਼ੀ ਕਹੀ ਜਾਣ, ਕੋਈ ਨਹੀਂ ਜਾਣਦਾ Gurbani ਕੀ ਕਹਿੰਦੀ ਹੈ। ਸਭ ਪਤਾ ਹੀ ਆਪਾਂ ਨੂੰ, ਕਿਸੇ ਨੂੰ ਨਹੀਂ ਪਤਾ Gurbani ਬਾਰੇ ਕੀ ਕਹਿੰਦੀ ਹੈ। ਸਾਰੇ ਯੂਨੀਵਰਸਿਟੀਆਂ ਵਾਲੇ ਤਾਂ ਕਈ ਵਾਰ ਮੰਨ ਚੁੱਕੇ ਨੇ, ਸਾਡੇ ਕੋਲ ਡਿਕਸ਼ਨਰੀ ਹੈ ਨਹੀਂ। ਹੋਣੀ ਕਿਹਦੇ ਕੋਲ ਹੈ? ਸੰਤਾਂ ਦਾ ਵਿਸ਼ਾ ਹੀ ਹੈ ਨਹੀਂ। ਸਿੱਖਾਂ ਦਾ ਵਿਸ਼ਾ ਸੀ, ਸੰਤਾਂ ਦਾ ਵਿਸ਼ਾ ਹੀ Gurbani ਹੈ ਨਹੀਂ। ਉਹਨਾਂ ਦਾ ਵਿਸ਼ਾ ਮਾਲਾ ਫੇਰਨਾ, ਮਾਲਾ ਫੇਰਨਾ, ਝੂਠ ਬੋਲਣਾ, ਬਲੈਕਮੇਲਿੰਗ ਕਰਨਾ। ਹਾਂ ਜੀ ਪਾ ਲਿਆ, ਹਾਂ ਜੀ ਪਾ ਲਿਆ, ਪਾ ਲਿਆ ਦੱਸੀਦਾ ਨਹੀਂ ਹੁੰਦਾ, ਇਹ ਬਲੈਕਮੇਲਿੰਗ ਹੈ। ਭਰਮ ਜਾਲ 'ਚ ਫਸਾਈ ਰੱਖਣਾ, ਉਹਨਾਂ ਦਾ ਕੰਮ ਇਹ ਪੇਸ਼ਾ ਹੀ ਹੈ ਸ਼ੁਰੂ ਤੋਂ ਹੀ। ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਮਨਿਓ ਮਤ ਕੋ ਨਾ ਦੇਖੇ ਪ੍ਰਾਣਪਤੀ ਕੇ। ਸੰਤਾਂ ਦਾ ਪ੍ਰਾਣਪਤੀ ਦੀ ਮਤ ਪਹਿਲਾਂ ਦੀ ਹੈ ਨਹੀਂ।
ਇਹ ਜਿਹੜੇ ਕਹਿੰਦੇ ਨੇ Gurmat ਅਸੀਂ ਉਹ ਕਰਦੇ ਹਾਂ, Gurmat ਇੱਕ ਵੀ ਸੰਤ ਜਾਣਦਾ ਹੋਵੇ, ਜਿੰਨੇ ਮਰਜ਼ੀ ਕਹੇ ਕਰੋੜ ਰੁਪਈਆ ਦੇ ਦਾਂਗੇ ਅਸੀਂ, Gurmat ਦੱਸੇ ਕੀ, ਇੱਕ ਵੀ ਸੰਤ ਹੋਵੇ ਦੱਸੇ। ਸਭ ਝੂਠੇ ਨੇ ਇਹ। ਉਹ Gurmat ਦਾ ਤੁਹਾਨੂੰ ABC ਦਾ ਪਤਾ ਨਹੀਂ, ਗੱਲਾਂ ਕਰਦੇ ਹੋ ਕਿੜਕੜੀਆਂ। Gurmat ਦਾ ਪ੍ਰਚਾਰ ਤੁਸੀਂ ਕਿਵੇਂ ਕਰ ਦੋਗੇ? ਜਾਂਦੇ ਜ਼ਿਆਦਾ ਕੇਸ ਰਖਾ ਦੋਗੇ, ਹੋਰ ਕੁਝ ਨਹੀਂ ਕਰ ਸਕਦੇ ਤੁਸੀਂ। ਕੇਸ ਰਖਾ ਤੇ ਦਸਤਾਰ ਮੁਕਾਬਲੇ ਕਰਾ ਲਏ, ਇਹ Gurmat ਹੈ। ਇਹ ਤੋਂ ਜ਼ਿਆਦਾ ਕੀ ਹੈ? ਕਿਸੇ ਕੋਲ ਕੁਝ ਨਹੀਂ ਹੈ। ਇਹ ਪੈਸੇ ਦਿਓ ਜੀ, ਜਿਹੜਾ 5000 ਰੁਪਈਆ ਮਹੀਨਾ ਜਿਹੜਾ ਕੇਸ ਜਿਹਦੇ ਨਹੀਂ ਹੈ ਰੱਖ ਲਵੇ, ਇਹ Sikhi ਫੈਲ ਜੂਗੀ। ਇਹਦਾ ਮਤਲਬ ਹੈ Gurmat ਦਾ ਦਿਵਾਲਾ ਨਿਕਲ ਗਿਆ ਇਹਨਾਂ ਦਾ, ਦੇਣ ਨੂੰ ਕੁਝ ਨਹੀਂ ਹੈ। ਵਿਚਾਰਧਾਰਾ ਨਾਲ ਬਦਲਦਾ ਹੈ। ਬੁੱਧ ਨੇ ਕਿਹਨੂੰ ਪੈਸੇ ਦਿੱਤੇ ਸੀ ਬੋਧੀ ਬਣਾ ਕੇ? ਬੋਧੀ ਬਣਾਈ ਦੁਨੀਆ, ਕਿਹਨੂੰ ਪੈਸੇ ਦਿੱਤੇ ਸੀ ਬੁੱਧ ਨੇ? ਈਸਾਈ ਨੇ ਈਸਾ ਧਰਮ ਚਲਾਇਆ, ਕਿਹਨੂੰ ਪੈਸੇ ਤੇ ਪੈਸੇ ਵੰਡ ਕੇ ਚੱਲਦਾ ਹੁੰਦਾ ਧਰਮ। ਇਸਲਾਮ ਨੇ ਕਿਹਨੂੰ ਪੈਸੇ ਦਿੱਤੇ ਸੀ? ਮੁਹੰਮਦ ਨੇ ਪੈਸੇ ਦਿੱਤੇ ਸੀ ਲੋਕਾਂ ਨੂੰ ਵੀ ਇਸਲਾਮ ਨਾਲ ਜੁੜੋ। Sikhi ਨਾਲ ਜੁੜਨ ਖਾਤਰ ਗੁਰੂਆਂ ਨੇ ਕਿਹਨੂੰ ਪੈਸੇ ਦਿੱਤੇ? ਸਮਾਂ ਸਿਰ ਲਏ ਸੀਗੇ। ਤੁਸੀਂ ਰੁਪਈਏ ਦਿੰਦੇ ਹੋ ਤੇ ਸਿਰ ਲੈ ਕੇ Sikhi ਦਿੱਤੀ ਹੈ। ਤੁਹਾਡੇ ਹੀ ਸਿੱਖ ਨੇ ਫਿਰ ਉਹ ਪੈਸੇ ਵਾਲੇ, Guru ਦੇ ਨਹੀਂ ਬਣਨਾ। ਪੈਸੇ ਲੈ ਕੇ ਜਿਹੜੇ ਸਿੱਖ ਬਣਨਗੇ ਤੁਹਾਡੇ ਬਣ ਜਾਣਗੇ, ਜਿਹੇ ਜਿਹੇ ਤੁਸੀਂ ਹੋ, ਇਹ ਤੋਂ ਵੀ ਖੋਟੇ। Guru ਤਾਂ ਸਿਰ ਲੈ ਕੇ Sikhi ਦਿੰਦਾ, ਤੁਸੀਂ ਪੈਸੇ ਦੇ ਕੇ Sikhi ਕਹਿੰਦੇ ਹੋ। ਮੱਤ ਮਾਰੀ ਹੋਈ ਹੈ, ਹੋਰ ਕੀ ਹੈ? ਇਹ ਤੋਂ ਜ਼ਿਆਦਾ ਮੱਤ ਕੀ ਮਾਰ ਹੋਊਗੀ? ਇਹ ਤੋਂ ਜ਼ਿਆਦਾ ਮੱਤ ਕੀ ਮਾਰ ਹੋਊ? ਤੁਸੀਂ ਲੋਭੀ ਨੂੰ ਕਹਿੰਦੀ ਹੈ Gurbani ਵਸਾਹ ਨਾ ਕਰੋ, ਤੁਸੀਂ ਲੋਭ ਨਾਲ ਸਿੱਖ ਬਣਾ ਰਹੇ ਹੋ, ਲੋਭ ਦੇ ਕੇ। ਮੱਤ ਨਹੀਂ ਮਾਰੀ ਹੋਈ, ਹੋਰ ਕੀ ਮਾਰਿਆ ਇਹਨਾਂ ਦਾ? ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ Sikhi, ਮੈਦਾਨ ਛੱਡ ਕੇ ਭੱਜ ਜਾਣ। ਹਾਂਜੀ,
ਪ੍ਰਥਮ ਭਗਉਤੀ ਸਿਮਰ ਕੈ Guru Nanak ਲਈ ਧਿਆਏ।
Guru Nanak ਲਈ ਤੇ ਆਏ, ਜਿਹੜੀ Guru Nanak ਦੇ ਧਿਆਨ ਚ ਆਈ ਸੀ ਉਹ ਭਗਉਤੀ ਹੈ। ਮਤ ਕੋਈ ਸੋਚਿਓ ਮੈਂ ਕਿਸੇ ਦੇਵੀ ਦੀ ਪੂਜਾ ਕਰਦਾ, ਮਤ ਕੋਈ ਸੋਚਿਓ ਕੋਈ ਹਿੰਦੂ ਮਤ ਦੀ ਦੇਵੀ ਦਾ ਮੈਂ ਉਪਾਸ਼ਕ ਹਾਂ। ਆਹ ਗੱਲ ਹੈ, ਪਹਿਲਾਂ ਹੀ ਕਹਿਤੀ। Guru Nanak ਦੇ ਜਿਹੜੀ ਧਿਆਨ ਚ ਆਈ ਸੀ ਉਸੇ ਦਾ ਮੈਂ
ਸਿਮਰੀ।
ਉਸੇ ਨੂੰ ਸਿਮਰਿਆ ਮੈਂ ਵੀ, ਦੂਜੀ ਨਹੀਂ ਹੈ ਕੋਈ। ਲੈਣੇ ਆ ਜਿਹੜੀ ਦੇਵੀ ਪੂਜਦਾ ਸੀ, ਜਿਹੜੀ Nanak ਨੇ ਪ੍ਰਗਟ ਕੀਤੀ ਸੀ ਉੱਥੇ ਲੈਣੇ ਚੱਲਿਆ ਸੀ ਨਾ ਦੇਵੀ ਦੇ, Nanak ਨੇ ਦਿਖਾਈ ਨਹੀਂ, ਦਰਸ਼ਨ ਕਰਾਏ। Nanak ਨੇ ਲਹਿਣੇ ਨੂੰ ਦਰਸ਼ਨ ਨਹੀਂ ਕਰਾਇਆ ਦੇਵੀ ਦਾ ਗਿਆਨ ਖੜਗ ਦਾ, ਉਹ ਗਿਆਨ ਖੜਗ ਦਾ ਹੀ ਦਰਸ਼ਨ ਕਰਾਇਆ। ਮਤ ਗੁਰ ਆਤਮਦੇਵ ਦੀ ਖੜਗ ਜੋਰ ਪਰਾ ਕੋਈ ਜੀ ਦੇ ਲਹਿਣੇ ਧਰੇ ਉਹਨੂੰ ਛੱਤ ਸਿਰ, ਉਹ ਲਿਖਿਆ ਦਾ ਹੈ ਸੱਤੇ ਬਲਵੰਡ ਨੇ। ਇਹੀ ਗਿਆਨ ਖੜਗ ਦਾ ਦਰਸ਼ਨ ਕਰਾਇਆ ਸੀ, ਇਹੀ ਦੇਵੀ ਹੁੰਦੀ ਹੈ। ਲਹਿਣਾ ਤਾਂ ਦੇਵੀ ਦੇ ਚੱਲਿਆ ਸੀ, ਗਿਆ ਕਿਉਂ ਨਹੀਂ?
ਉਹਨੂੰ ਸਮਝਾਤਾ ਵੀ ਜਿਹੜੀ Gurmat ਹੈ ਇਹੀ ਦੇਵੀ ਹੈ, ਇਹ ਗਿਆਨ ਖੜ ਕੇ ਦੇਵੀ ਹੁੰਦੀ ਹੈ। ਹਟ ਗਿਆ, ਫਿਰ ਕਦੋਂ ਗਿਆ ਉਹ? ਸਗੋਂ ਪਲਟ ਗਈ ਬੁੱਧੀ, ਨਾਨਕੇ ਬਣ ਗਿਆ। ਜਿਹਨੇ ਦੇਵੀ ਦਾ ਦਰਸ਼ਨ ਕਰ ਲਿਆ ਉਹ ਤਾਂ ਨਾਨਕੇ ਬਣ ਜਾਂਦਾ, ਭਗਤ ਬਣ ਜਾਂਦਾ ਉਹ, ਜਿਹਨੂੰ ਇਹ ਸਮਝ ਆ ਗਈ। ਇਹ ਮਾਰਦੇ ਨੇ ਗੱਲਾਂ ਅੱਲ ਪਟੇਲੀਆਂ ਵਿਦਵਾਨ, ਵਿਦਵਾਨਾਂ ਨੂੰ ਕੀ ਸਮਝ ਹੈ ਵੀ ਕੀ ਗੱਲ ਹੈ। ਇਹਨਾਂ ਨੇ ਨਾਲੇ ਸਮਝ ਕੇ ਲੈਣਾ ਵੀ ਕੀ ਹੈ। ਤਨਖਾਹਦਾਰ ਨੇ ਤਾਂ ਢਿੱਡ ਵਾਸਤੇ, ਰੋਟੀਆਂ ਵਾਸਤੇ ਪੜ੍ਹਦੇ ਪੁੜ੍ਹਦੇ ਹੁੰਦੇ ਨੇ ਵੀ ਰੋਟੀ ਮਿਲੀ, ਯੂਨੀਵਰਸਿਟੀਆਂ ਤਨਖਾਹ ਮਿਲਦੀ ਹੈ। ਹਾਂਜੀ,
Guru Nanak ਲਈ ਤੇ
Guru Nanak ਦੇ ਧਿਆਨ 'ਚ ਜਿਹੜੀ ਆਈ ਸੀ ਉਸੇ ਦੀ ਗੱਲ ਕਰਦੇ ਹਾਂ ਅਸੀਂ, ਹੋਰ ਕਿਸੇ ਦੀ ਵੱਖਰੀ ਗੱਲ ਨਹੀਂ ਕਰਦੇ।
ਪ੍ਰਚਲਿਆ ਲਈ।
ਹਾਂ, ਲਈ ਪੜ੍ਹਦੇ ਜਾਣ ਕੇ ਨੇ ਨਾ Guru Nanak ਨੂੰ ਧਿਆਈ, ਸਿੱਖ Guru Nanak ਨੂੰ ਧਿਆਵੇ, ਪਰਮੇਸ਼ਰ ਨੂੰ ਛੱਡ ਦੇਵੇ। ਫਿਰ ਅੱਗੇ ਜੇ ਲਈ ਧਿਆਏ ਪੜ੍ਹੀਏ, ਅੱਗੇ ਅਗਲੀ ਪੰਕਤੀ ਦੇ ਵਿੱਚ ਅੜ ਜਾਂਗੇ ਜਾ ਕੇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੈ ਹੋਈ ਸਹਾਇ ਹੋਈ ਪੜੂ ਪਊ। ਫਿਰ ਤੂੰ Guru Nanak ਨੂੰ ਧਿਆ ਕੇ ਅੰਗਦ ਅਮਰਦਾਸ ਰਾਮਦਾਸ ਦਾ ਸਹਾਈ ਹੋਈ, ਫਿਰ ਸਿੱਖ ਸਹਾਈ ਹੋਊਗਾ ਉਹਨਾਂ ਦਾ, ਫਿਰ ਐਂ ਪੜੂਗੀ। ਹੋਈ ਸਹਾਇ ਕਿਵੇਂ ਪੜ੍ਹਤਾ, ਫਿਰ ਹੋਈ ਸਹਾਇ ਪੜੂਗਾ, ਫਿਰ ਹੋਈ ਕਹਿੰਦੇ ਹੋ, ਪਹਿਲਾਂ ਲਈ ਕਹਿੰਦੇ ਹੋ, ਫਿਰ ਹੋਈ ਕਹਿੰਦੇ ਹੋ, ਪੜ੍ਹੇ ਨਹੀਂ ਸਕਦੇ ਏਦਾਂ। ਐ ਕਿਵੇਂ ਪੜ੍ਹੋਗੇ? ਜੋ ਪ੍ਰਕਰਨ ਸ਼ੁਰੂ ਕਰਿਆ ਉਹਨੂੰ ਸਿਰੇ ਲਾਓ, ਘਰ ਦਾ ਰਾਜ ਹੈ ਇਹ ਤਾਂ, ਬਸ ਏਦਾਂ ਹੀ ਹੈ। ਫਿਰ ਹੋਈ ਸਹਾਇ ਕਿਵੇਂ ਕਹਿਤਾ ਤੁਸੀਂ? ਜੇ ਹੋਈ ਸਹਾਇ ਕਹਿਤਾ ਫਿਰ ਪਹਿਲਾਂ ਵੀ ਲਈ ਤੇ ਆਏ ਹੋਊਗਾ। ਹੋਈ ਸਹਾਇ ਕੌਣ ਹੋਈ? ਦੁਰਗਾ ਹੋਈ। ਦੁਰਗਾ ਪਾਠ ਬਣਾਇਆ ਸਭੇ ਪੌੜੀ, ਇੱਥੋਂ ਦੁਰਗਾ ਦਾ ਪਾਠ ਹੋ ਗਿਆ ਨਾ। ਫਿਰ ਦੂਜੀ ਪੰਕਤੀ 'ਚ ਨਿਕਲੇ ਨਹੀਂ ਸਕਦੇ, ਦੂਜੀ ਪੰਕਤੀ ਨਹੀਂ ਦੱਸਦਾ ਇਹ ਗੱਲ ਕੀ ਹੈ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਫਿਰ ਅੰਗਦ ਅਮਰਦਾਸ ਰਾਮਦਾਸ ਦੀ ਸਹਾਈ ਵੀ ਇਹੀ ਹੋਈ, ਹੋਈ ਸਹਾਇ। ਜਾਂ ਤਾਂ ਹੋਈ ਸਹਾਇ ਹੋਊ ਜਾਂ ਹੋਈ ਸਹਾਇ ਹੋਊ। ਜੇ ਹੋਈ ਸਹਾਇ ਤਾਂ ਆਦਮੀ ਸਿੱਖ ਹੈ ਜਿਹੜਾ ਉਹ ਸਹਾਈ ਹੋਵੇ, ਜੇ ਹੋਈ ਸਹਾਇ ਫਿਰ ਕੌਣ ਸਹਾਈ ਹੋਈ? ਜੇ ਹੋਈ ਸਹਾਇ ਫਿਰ ਕੌਣ ਸਹਾਈ ਹੋਈ? ਦੋਹਾਂ ਗੱਲਾਂ ਚੋਂ ਦੱਸੋ ਇੱਥੋਂ ਅਰਥ ਕਿਵੇਂ ਨਿਕਲੋਗੇ, ਨਿਕਲ ਕੇ ਦਿਖਾਓ ਇੱਥੋਂ। ਇਹ ਦੁਰਗਾ ਪਾਠ ਬਣਾਇਆ, ਸਭੇ ਪੌੜੀਆਂ ਲਿਖ ਕੇ ਜਿੰਦਾ ਲਾ ਕੇ ਚਾਬੀ ਜੇਬ 'ਚ ਲੈ ਗਏ ਉਹ ਆਪਣੇ, ਨਿਕਲ ਕੇ ਨਿਕਲਣਗੇ ਇੱਥੋਂ। ਇਹਨਾਂ ਕੋਲ ਬੁੱਧੀ ਨਹੀਂ ਹੁੰਦੀ, ਬੁੱਧੀਹੀਨ ਹੁੰਦੇ ਨੇ ਵਿਦਵਾਨ, ਇੱਧਰ ਉੱਧਰ ਦੀਆਂ ਮਾਰਦੇ ਨੇ, ਵਿਵੇਕ ਬੁੱਧੀ ਘੇਰ ਕੇ ਖੜਾ ਕਰ ਦਿੰਦੀ ਹੈ, ਇੱਥੇ ਰੁਕੋ, ਕਿੱਧਰ ਨੂੰ ਜਾਣਾ ਤੂੰ ਭੱਜ ਕੇ।
ਹੋਈ ਸਹਾਇ ਕੌਣ ਹੋਈ ਸਹਾਇ ਦੱਸੋ? ਉਹੀ ਸਹਾਇ ਹੋਈ ਭਗਉਤੀ, ਉਹ ਪ੍ਰਥਮ ਭਗਉਤੀ ਸਿਮਰ ਕੈ ਗੁਰੂ Nanak ਲਈ ਧਿਆਏ, ਜਿਹੜੀ ਗੁਰੂ Nanak ਨੇ ਧਿਆਈ ਸੀ ਉਹੀ ਇਹਨਾਂ ਤਿੰਨਾਂ ਦੀ ਸਹਾਈ ਹੋਈ।
ਸਿਮਰ ਕੈ।
ਕਾਜ ਸਹਾਈ ਹੋਈ? ਭਵ ਸਾਗਰ ਤਰਨ ਵਾਸਤੇ ਸਹਾਈ ਹੋਈ, ਮਨ ਜਿੱਤਣ ਵਾਸਤੇ ਸਹਾਈ ਹੋਈ, ਇਸੇ ਨਾਲ ਫਤਿਹ ਹੋਈ। ਫਤਿਹ ਭਈ ਮਨਜੀਤ। ਇੱਥੋਂ ਅਰਥ ਕਰਕੇ ਦਿਖਾ ਦੇਵੇ ਕੋਈ, ਇੱਥੋਂ ਨਿਕਲ ਜਾਵੇ ਕੋਈ, ਅਸੀਂ ਮੰਨ ਲਾਂਗੇ ਉਹਨੂੰ। ਸਾਰੀ ਗੱਲ ਬਦਲ ਗਈ ਹੁਣ, ਤੁਰ ਤੱਕ ਦੀ ਗੱਲ ਬਦਲ ਗਈ। ਰਾਮਦਾਸ ਹੈ ਹੋਈ ਅਰਜਨ ਹਰ ਗੋਬਿੰਦ ਨੋ ਹੋੜਾ ਨੰਨੇ ਨੂੰ ਨੂੰ ਨਹੀਂ ਹੈ, ਇਹਦਾ ਮਤਲਬ ਪੈਸੇ ਵਾਸਤੇ ਹੋੜਾ ਕਾਹਦੇ ਲਾਇਆ?
ਸਹਾਇ।
ਅਰਜਨ ਹਰ ਗੋਬਿੰਦ ਨੋ ਸਿਮਰੋ ਕਨੌੜਾ ਸ੍ਰੀ ਹਰਿ ਰਾਏ, ਇਹਨਾਂ ਦੁਆਰਾ ਵੀ ਉਹੀ ਸਿਮਰੀ ਗਈ ਹੈ।
ਸ੍ਰੀ ਹਰਿ ਕ੍ਰਿਸ਼ਨ ਧਿਆਈ ਐ।
ਸ੍ਰੀ ਹਰਿ ਕ੍ਰਿਸ਼ਨ ਧਿਆਈ ਐ, ਸ੍ਰੀ ਹਰਿ ਕ੍ਰਿਸ਼ਨ ਨੇ ਵੀ ਧਿਆਈ ਹੈ, ਐ ਅੱਡ, ਧਿਆਈ ਅੱਡ। ਜਿਵੇਂ ਸੁਣੀ ਐ ਸਿੱਧ ਪੀਰ ਸੁਰ ਨਾਥ, ਜੇ ਤਾਂ ਧਿਆਈਏ ਹੁੰਦਾ ਫਿਰ ਤਾਂ ਈੜੀ ਨੂੰ ਲਾਮ ਹੁੰਦੀ, ਇਹ ਤਾਂ ਆੜੇ ਤੇ ਦੋ ਲਾਮਾਂ ਨੇ, ਇਹ ਤਾਂ ਕੁਝ ਨਹੀਂ ਕਰ ਸਕਦੇ। ਇਹਨਾਂ ਨੇ ਤੋੜ ਮਰੋੜ ਕੀਤਾ ਪਰ ਕਾਹਨੂੰ ਕਰ ਸਕਦੇ ਨੇ, ਹੋ ਨਹੀਂ ਸਕਦਾ।
ਧਿਆਈ ਗਈ
ਧਿਆਈ ਐ, ਹਰ ਕਿਸ਼ਨ ਨੇ ਵੀ ਇਸੇ ਦਾ ਧਿਆਨ ਰੱਖਿਆ, ਇਹੀ ਧਿਆਈ ਹੈ।
ਜਿਸ ਡਿਠੇ ਸਭ ਦੁੱਖ ਜਾਏ।
ਜਿਸ ਡਿਠੇ ਕਿਹਨੇ ਡਿਠੇ? ਹਰ ਕਿਸ਼ਨ ਨੇ ਡਿਠੇ, ਸਭ ਦੁੱਖ ਜਾਏ, ਉਹਨਾਂ ਦੇ ਵੀ ਸਭ ਦੁੱਖ ਦੂਰ ਹੋ ਗਏ, ਸੰਸਾਰੀ ਕੋਈ ਦੁੱਖ ਨਹੀਂ ਰਿਹਾ। ਸੁਖ ਸਾਗਰ ਦੇ ਵਿੱਚ ਨਿਵਾਸ ਹੋ ਗਿਆ, ਇੱਥੇ ਹੀ ਸੁਖ ਸਾਗਰ 'ਚ ਨਿਵਾਸ ਹੋ ਗਿਆ ਸੀ। ਕਹਿਣ ਦਾ ਮਤਲਬ ਹੈ ਜਿਹਦੇ ਕੋਲ ਵਿਵੇਕ ਬੁੱਧੀ ਹੁੰਦੀ ਹੈ ਇੱਥੇ ਹੀ ਸੁਖ ਸਾਗਰ 'ਚ ਨਿਵਾਸ ਹੋ ਜਾਂਦਾ। ਸਰੀਰ ਕਰਕੇ ਬੈਠਾ ਹੋਊ ਤੱਤੀ ਤਵੀ ਤੇ, ਮਨ ਕਰਕੇ ਨਹੀਂ ਬੈਠਾ ਸੀ। ਮਨ ਕਰਕੇ ਕਿਤੇ ਹੋਰ ਸੀ, ਸਰੀਰ ਹੋਊਗਾ, ਸਰੀਰ ਹੋਊਗਾ। ਸਰੀਰ ਦੀ ਗੱਲ ਸਰੀਰ ਨਾਲ ਹੈ, ਮਨ ਦੀ ਗੱਲ ਮਨ ਨਾਲ ਹੈ। ਜਾਂ ਸਰੀਰ ਦੀ ਖੁਰਾਕ ਅੱਡ ਹੈ, ਸਰੀਰ ਦੀ ਤਕਲੀਫ ਵੀ ਅੱਡ ਹੈ। ਜੇ ਸਰੀਰ ਦਾ ਸੁੱਖ ਅੱਡ ਹੈ ਮਨ ਨਾਲ, ਤੇ ਦੁੱਖ ਵੀ ਅੱਡ ਹੈ ਉਹਦਾ। ਸਰੀਰ ਦਾ ਦੁੱਖ ਸੁੱਖ ਅਲੱਗ ਚੀਜ਼ ਹੈ, ਮਨ ਦਾ ਦੁੱਖ ਸੁੱਖ ਅਲੱਗ ਚੀਜ਼ ਹੈ।
ਤੇਗ ਬਹਾਦਰ ਸਿਮਰੀ ਐ, ਘਰ ਨੌ ਨਿਧ ਆਵੈ ਧਾਏ।
ਤੇਗ ਬਹਾਦਰ ਨੇ ਵੀ ਸਿਮਰੀ ਹੈ ਹੀ, ਤੇਗ ਬਹਾਦਰ ਸਿਮਰੀ ਐ। ਤੇ ਦੇਖੋ ਆਪਣਾ ਤਾਂ ਉਹਨੇ ਪਹਿਲਾਂ ਕਹਿ ਦਿੱਤਾ, ਫਿਰ ਤੁਮ ਭਗਉਤੀ ਸਿਮਰ ਕੈ। ਤੇਗ ਬਹਾਦਰ ਤੱਕ ਇਹ ਕਹਿਣਾ ਸੀ ਨਾ, ਤੇਗ ਬਹਾਦਰ ਨੇ ਵੀ ਇਹੀ ਸਿਮਰੀ ਹੈ। ਕਰਨਾ ਉਹਨੇ ਦਾਅਵਾ ਤਾਂ ਹੈ, ਉਹਨਾਂ ਦੇ ਅੰਦਰ ਨੌ ਨਿਧੀਆਂ, ਨਵਾਂ ਗਿਆਨ ਦਾ ਖਜ਼ਾਨਾ, Gurmat ਦਾ ਖਜ਼ਾਨਾ ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ। ਸਭ ਥਾਈਂ ਹੋਏ ਇਹ ਸਾਰਿਆਂ ਵਾਸਤੇ ਆ ਗਿਆ।
ਸਹਾਇ।
ਸਭ ਥਾਈਂ ਸਭਨਾਂ ਦੀ ਇਹੀ ਸਹਾਇ ਹੋਈ। ਸਭ ਥਾਈਂ, ਹਿੰਦੁਸਤਾਨ 'ਚ ਨਹੀਂ, ਜਿੱਥੇ ਵੀ ਕੋਈ ਹੋਵੇ, ਇੱਥੇ ਉੱਥੇ ਦੇਖੋ, ਇੱਥੇ ਉੱਥੇ ਔਰ ਕਿਤੇ ਵੀ ਹਿੰਦੁਸਤਾਨ 'ਚ, ਇਹ ਧਰਤੀ ਦੇ ਉੱਤੇ, ਧਰਤੀ ਦੇ ਕਿਤੇ ਵੀ, ਸਭ ਥਾਈਂ, ਤਿੰਨਾਂ ਲੋਕਾਂ 'ਚ ਕਿਤੇ ਵੀ ਇਹੀ ਸਹਾਈ ਹੁੰਦੀ। ਹਾਂਜੀ।